ਹਾਲ ਚਾਲ ਨੇ? ਠੀਕ ਠਾਕ ਹੋ? ਮੈਂ ਆ ਤੁਹਾਡਾ ਆਪਣਾ Lakha Brar Okandwala। ਹਰ ਰੋਜ਼ ਦੀ ਤਰ੍ਹਾਂ ਆਪਾਂ ਜੋ ਵੀਡੀਓਆਂ ਨੇ ਆਪਣੇ ਫੇਸਬੁੱਕ ਪੇਜ ਤੇ ਆਪਾਂ ਲੈ ਕੇ ਆਉਣੇ ਆ, ਨਵੇਂ ਤੋਂ ਨਵੇਂ ਮੁੰਡੇ ਜਿਹੜੇ ਵਜਨੀ ਕਬੱਡੀ ਦੇ ਵਿੱਚ ਹੈ, ਕਬੱਡੀ ਓਪਨ ਦੇ ਵਿੱਚ ਨੇ, ਜਿਹੜੇ ਖੇਡਦੇ ਉਹਨਾਂ ਨੂੰ ਆਪਾਂ ਤੁਹਾਡੇ ਰੂਬਰੂ ਕਰਾਉਣੇ ਆ। ਅੱਜ ਅਸੀਂ ਪਹੁੰਚੇ ਹੋਏ ਆ ਪਿੰਡ ਛੋਟਾ ਰੱਤਾ ਖੇੜਾ ਦੇ ਵਿੱਚ। ਅੱਜ ਜਿਹੜੀ ਮੁਲਾਕਾਤ ਹੈ ਉਹ ਵਜਨੀ ਕਬੱਡੀ ਦਾ ਸਟਾਰ, ਕਬੱਡੀ 57 ਦਾ, ਕਬੱਡੀ 60 ਦਾ, ਕਬੱਡੀ 65 ਦਾ ਇੱਕ ਟੌਪ ਦਾ ਰੇਡਰ ਹੈ। ਉਹ ਕੌਣ ਹੈ? ਉਹ ਤੁਹਾਡੀ ਮਰਾਦ ਸੰਦੀਪ ਕਾਉਣੀ ਵਾਲਾ। ਅੱਜ ਆਪਾਂ ਸੰਦੀਪ ਕਾਉਣੀ ਦੇ ਨਾਲ ਇਸ ਵੇਲੇ ਗੱਲਬਾਤ ਕਰ ਰਹੇ ਹਾਂ। ਸਭ ਤੋਂ ਪਹਿਲਾਂ ਸੰਦੀਪ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ? ਤੇ ਇਹ ਵਜਨੀ ਅੱਜ ਮਨ ਨੂੰ ਬੜੀ ਖੁਸ਼ੀ ਹੋਈ। ਮੈਂ ਪਹਿਲਾਂ ਬੇਨਤੀ ਕਰੂੰਗਾ ਬਾਈ ਨੂੰ ਵੀ ਜਿਹੜੀਆਂ ਫਰਿੱਜਾਂ ਨੇ ਉਹ ਦਿਖਾ ਦਿਓ, ਕਿਉਂਕਿ ਓਪਨ ਵਾਲਿਆਂ ਨੂੰ ਹਰ ਇੱਕ ਚੱਕਦਾ, ਵਜਨੀ ਕਬੱਡੀ ਦੇ ਖਿਡਾਰੀਆਂ ਨੂੰ ਜਿਹੜੇ ਪਹਿਲ ਆ ਉਹ ਵਿਰਲੇ ਵਿਰਲੇ ਦਿੰਦੇ ਆ। ਆਹ ਗੱਡੀ ਦੇ ਉੱਪਰ ਦੋ ਫਰਿੱਜਾਂ ਜਿਹੜੀਆਂ ਸਜਾ ਕੇ ਰੱਖੀਆਂ ਹੋਈਆਂ ਨੇ। ਕਹਿਣ ਦਾ ਭਾਵ ਇਹ ਫਰਿੱਜਾਂ ਜਿਹੜੀਆਂ ਅੱਜ ਮੁੰਡੇ ਬੈਸਟ ਰਹੇ ਆ ਕਬੱਡੀ 57 ਦੇ ਵਿੱਚ। ਸੰਦੀਪ, ਇੱਕ ਤਾਂ ਤੁਸੀਂ ਬੈਸਟ ਹੋ, ਤੁਹਾਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ। ਤੇ ਤੁਹਾਡੇ ਨਾਲ ਕੌਣ ਬੈਸਟ ਰਿਹਾ? ਸੂਰਜ ਕੋਟ ਭਾਈ, ਜਿਹਦੀ ਆਪਾਂ ਪਿਛਲੇ ਦਿਨੀ ਇੰਟਰਵਿਊ ਮੁੰਡੇ ਦੀ ਕੀਤੀ ਸੀ। ਬਹੁਤ ਗਰੀਬ ਘਰੋਂ ਜਿਹੜੇ ਮੁੰਡੇ ਨੇ ਸੰਦੀਪ ਕਾਉਣੀ ਵਾਲਾ ਤੇ ਇੱਕ ਸੂਰਜ ਕੋਟ ਭਾਈ, ਜਿਹੜੇ ਚੋਂਦੀਆਂ ਛੱਤਾਂ ਦੇ ਵਿੱਚ ਰਹਿੰਦੇ ਆ। ਇਹ ਮੁੰਡਾ ਵਜਨੀ ਦਾ ਸਟਾਰ ਹੈ। ਸੰਦੀਪ, ਕਿੰਨਾ ਕੁ ਸਭ ਤੋਂ ਪਹਿਲਾਂ ਚਾਅ ਹੋਇਆ ਅੱਜ ਤੁਸੀਂ ਫਰਿੱਜ ਜਿੱਤੇ ਹੋ?
ਬਹੁਤ ਜ਼ਿਆਦਾ,
ਥੋੜਾ ਉੱਚੀ ਆਪਾਂ ਦਰਸ਼ਕਾਂ ਨੂੰ।
ਬਹੁਤ ਜ਼ਿਆਦਾ ਖੁਸ਼ੀ ਹੋਈ ਬਈ।
ਬਹੁਤ ਜ਼ਿਆਦਾ ਜਿਹੜੀ ਖੁਸ਼ੀ ਹੋਈ ਆ ਹਨਾ, ਛੋਟੇ ਰੱਤੇ ਖੇੜੇ ਦੇ ਵਿੱਚ 57 ਦੇ ਵਿੱਚ ਇਹ ਫਰਿੱਜਾਂ ਦਿੱਤੀਆਂ ਗਈਆਂ ਮੁੰਡਿਆਂ ਨੂੰ। ਹੁਣ ਤੱਕ ਪਹਿਲਾਂ ਪਹਿਲਾਂ ਤੁਸੀਂ ਕੀ ਤੁਹਾਨੂੰ ਸਨਮਾਨ ਦੇ ਵਿੱਚ ਮਿਲਦਾ ਆਇਆ? ਜਿਵੇਂ ਓਪਨ ਵਾਲਿਆਂ ਨੂੰ ਮੋਟਰਸਾਈਕਲ, ਗੱਡੀਆਂ ਮਿਲਦੀਆਂ ਨੇ, ਤੁਹਾਨੂੰ ਹੁਣ ਅੱਜ ਕੱਲ੍ਹ ਵਾਹਿਗੁਰੂ ਦੀ ਕਿਰਪਾ ਨਾਲ LCDਆਂ, ਫਰਿੱਜਾਂ, ਜਿਵੇਂ ਚਾਂਦੀ ਦੀਆਂ ਚੇਨਾਂ ਆਦਿ ਮਿਲਦੀਆਂ ਨੇ, ਤੁਹਾਨੂੰ ਵੀ ਹੁਣ ਕੀ ਕੀ ਕੁਝ ਜਿੱਤ ਚੁੱਕੇ ਹੋ?
ਢੋਲ ਢੂਲ ਬਈ ਆ, ਪੱਖੇ, ਕੁਰਸੀ ਕੁਰਸੀ ਦਿੱਤੀ ਹੋਈ ਵਧੀਆ।
ਠੀਕ ਹੈ। ਤੇ ਤੁਹਾਡਾ ਵਜਨ ਹੈ ਜਿਹੜਾ, ਮੰਨ ਕੇ ਚੱਲ ਵਜਨ ਦੇ ਵਿੱਚ ਕਿੰਨੇ ਕੁ ਪ੍ਰਾਈਜ਼ ਰੱਖੇ ਜਾਂਦੇ ਆ? ਕੀ ਤੁਸੀਂ ਕਮੇਟੀਆਂ ਨੂੰ ਕਹਿਣਾ ਚਾਹੁੰਦੇ ਹੋ?
ਕਮੇਟੀ ਨੂੰ ਇਹੀ ਕਹਿੰਦੇ ਵੀ ਬਸ ਕਿਰਾਇਆ ਕਰੂਆ ਦਿੱਤਾ ਜਾਵੇ ਹਨਾ, ਗਰੀਬ ਘਰ ਦੇ ਮੁੰਡੇ ਜੀ ਧੱਕੇ ਕਰਕੇ ਆਉਂਦੇ ਹਨਾ, ਕੋਈ ਕਿਰਾਏ ਤੇ ਆਉਂਦਾ ਜੀ, ਬੰਦਾ ਗੱਡੀਆਂ ਤੇ ਆਉਂਦਾ, ਕਿਰਾਇਆ ਭਰਦੇ ਜੀ, ਤੇ ਇਸ ਕਰਕੇ ਵਜਨੀ ਵਾਲਿਆਂ ਨੂੰ ਵੀ ਦਿੱਤਾ ਜਾਵੇ ਕਿਰਾਇਆ।
ਹਾਂ ਹਾਂ, ਵਜਨੀ ਵਾਲਿਆਂ ਨੂੰ ਵੀ ਜਿਹੜੇ ਕਿਰਾਏ ਦੀ ਮੰਗ ਹੈ ਵੀ ਇਹਨਾਂ ਨੂੰ ਜਿਹੜਾ ਵਾਜਬ ਕਿਰਾਇਆ ਉਹ ਦਿੱਤਾ ਜਾਵੇ। ਤੇ ਕਮੇਟੀਆਂ ਤੁਹਾਡੇ ਨਾਲ।
ਇੱਕ ਦੋ ਦੋ ਦਿਨ ਲਵਾ ਦਿੰਦੇ ਨੇ ਬਈ।
ਅੱਛਾ,
ਉਹ ਵੱਖ ਫਿਰ ਜਾਂ ਨਾਮ ਦਾ ਵੱਧ ਰੱਖਦਾ ਕੰਮ, ਤਾਂ ਦੋ ਦੋ ਦਿਨ ਲੱਗ ਜਾਂਦੇ ਆ।
ਹਾਂ
ਦੂਜਾ ਦੂਸਰੇ ਦਿਨ ਵੀ ਖੇਡਣਾ ਹੁੰਦਾ ਬਈ ਯਾਰ, ਤਾਂ ਕਰਕੇ ਇੱਕ ਦਿਨ।
ਠੀਕ ਹੈ, ਵੀ ਦੋ ਦੋ ਦਿਨ ਜਿਹੜੇ ਉਹ ਕਮੇਟੀ ਇਹਨਾਂ ਨੂੰ ਲਵਾਉਂਦੀ ਆ। ਖਾਸ ਤੌਰ ਤੇ ਜਿਹੜੀ ਹਰ ਇੱਕ ਵਜਨੀ ਵਾਲੇ ਪਲੇਅਰ ਦੀ ਉਹ ਅਪੀਲ ਹੈ ਵੀ ਜਿਹੜੇ ਵਜਨੀ ਦੇ ਮੈਚ ਆ ਉਹ ਕੇਵਲ ਇੱਕ ਦਿਨ 'ਚ ਹੀ ਕਰਾ ਦਿਆ ਕਰੋ, ਵੀ ਜਿਹੜੇ ਦੋ ਦੋ ਦਿਨ ਤੁਸੀਂ ਰੱਖਦੇ ਹੋ ਉਹਦਾ ਖਰਚਾ ਵੀ ਨਹੀਂ ਪਲੇਅਰ ਨੂੰ ਪੈਂਦਾ, ਕਿਉਂਕਿ ਵਿਚਾਰੇ ਆਹ ਦੇਖੋ ਵੀ ਇਹ ਗੱਡੀ ਲੈ ਕੇ ਆਏ ਆ, ਆਪਦੀ ਗੱਡੀ ਦੇ ਉੱਪਰ ਆ ਜਿਹੜੀਆਂ ਦੋ ਫਰਿੱਜਾਂ ਇਸ ਵੇਲੇ ਜਿਹੜੀਆਂ ਜਚੀਆਂ ਹੋਈਆਂ ਨੇ, ਤੁਹਾਨੂੰ ਦਿਖਾ ਦਿੰਨੇ ਆ ਵੀ ਕਿੱਦਾਂ ਇਹਨਾਂ ਨੇ ਫਰਿੱਜਾਂ ਜਿਹੜੀਆਂ ਬੰਨੀਆਂ ਹੋਈਆਂ ਨੇ। ਸੂਰਜ ਮੇਰਾ ਖਿਆਲ ਚਲਾ ਗਿਆ। ਸੋ ਇਹ ਪਲੇਅਰ ਨੇ, ਇਹ ਹੈ ਸਾਡਾ ਸੰਦੀਪ ਕਾਉਣੀ, 57 ਦਾ ਬਹੁਤ ਚੋਟੀ ਦਾ ਸਟਾਰ ਹੈ। ਸੰਦੀਪ, ਅੱਗੇ ਫਿਰ ਤੁਹਾਨੂੰ ਕੋਚਿੰਗ ਕੌਣ ਦੇ ਰਿਹਾ ਹੈ? ਕਿਹਦੇ ਕੋਚ ਦੇ ਕੋਲ ਤੁਸੀਂ ਖੇਡ ਰਹੇ ਹੋ?
ਕੋਚਿੰਗ ਤਾਂ ਬਈ ਕੋਈ ਨਹੀਂ, ਫਿਰ ਆਪ ਹੀ ਮਿਹਨਤ ਕਰੀ।
ਕਿੰਨੀ ਕਿਲੋ ਤੋਂ ਤੁਸੀਂ ਕਬੱਡੀ ਸ਼ੁਰੂ ਕੀਤੀ ਹੈ?
ਬਈ 22 ਕਿਲੋ ਤੋਂ ਸ਼ੁਰੂ ਕੀਤੀ।
ਕਬੱਡੀ 22 ਕਿਲੋ ਤੋਂ ਜਿਹੜੀ ਕਬੱਡੀ ਇਹਨੇ ਸ਼ੁਰੂ ਕੀਤੀ ਹੈ। ਪਿਤਾ ਦਾ ਨਾਮ ਕੀ ਹੈ, ਮਾਤਾ ਦਾ ਨਾਮ ਕੀ ਹੈ, ਕਿੰਨੇ ਤੁਸੀਂ ਭੈਣ ਭਰਾ ਹੋ?
ਮਾਤਾ ਦਾ ਸੁਖਦੇਵ ਕੌਰ ਤੇ ਪਿਤਾ ਦਾ ਨਾਮ ਗੁਰਚਰਨ ਸਿੰਘ।
ਜੀ, ਤੇ ਇਕੱਲੇ ਹੀ ਹੋ?
ਨਹੀਂ, ਚਾਰ ਭਰਾ।
ਚਾਰ ਭਰਾ ਤੇ ਚਾਰ ਭੈਣ ਕੋਈ ਨਹੀਂ?
ਤਿੰਨ ਭੈਣਾਂ।
ਤਿੰਨ ਭੈਣਾਂ, ਤਿੰਨ ਭੈਣਾਂ, ਚਾਰ ਭਰਾ। ਪਰਿਵਾਰ ਸਾਰਾ ਇਕੱਠਾ ਹੀ ਰਹਿੰਦਾ? ਭੈਣਾਂ ਵਿਆਹੀਆਂ ਜਾਂ ਨਹੀਂ?
ਸਾਰੇ ਵਿਆਹੇ ਹੋਏ ਆ।
ਸਾਰੇ, ਕੱਲਾ ਹਜੇ ਤੱਕ ਇਹੀ ਕੁਆਰਾ ਹੈ, ਜਿਹੜੇ ਭੈਣ ਭਰਾ ਉਹ ਵਿਆਹ ਦਿੱਤੇ ਨੇ। ਸੋ ਕਬੱਡੀ ਦੇ ਖੇਡ ਪ੍ਰਮੋਟਰ ਤੁਹਾਡੇ ਨਾਲ ਖਾਸ ਤੌਰ ਤੇ ਮੈਂ ਇਹੀ ਗੱਲ ਕਰਦਾ ਹੁੰਦਾ ਵੀ ਵਜਨੀ ਵਾਲਿਆਂ ਨਾਲ ਕਿੰਨੇ ਕੁ ਖੜ ਰਹੇ ਆ, ਕਿੰਨੇ ਕੁ ਤੁਹਾਨੂੰ ਸਪੋਰਟ ਹੈ ਫਾਈਨੈਂਸ਼ੀਅਲੀ ਤੌਰ ਤੇ, ਕਿਹੜੇ ਕਿਹੜੇ ਭਰਾ ਤੁਹਾਡੇ ਨਾਲ ਜੁੜੇ ਹੋਏ ਆ, ਖੜਦਾ ਜਾਂ ਕੋਈ ਨਹੀਂ ਖੜਦਾ?
ਨਹੀਂ ਬਈ, ਤੁਹਾਨੂੰ ਪਤਾ ਹੀ ਹੈ, ਪ੍ਰਮੋਟਰ ਕੋਈ ਨਹੀਂ ਖੜਦਾ। ਕੋਈ ਮਾੜਾ ਮੋਟਾ ਕੋਈ ਪਿੰਡ ਚੋਂ ਜਾਂ ਆਸੇ ਪਾਸੇ ਪਿੰਡਾਂ ਚੋਂ ਸਪੋਰਟ ਕਰ ਦਿੰਦੇ ਆ, ਨਹੀਂ ਪ੍ਰਮੋਟਰ ਨਹੀਂ ਖੜਦਾ।
ਪਲੇਅਰ ਦੀ ਕੋਈ ਮੰਗ ਵੀ ਸਾਡੇ ਨਾਲ ਆਹ ਚੀਜ਼ ਤੁਹਾਨੂੰ ਕੋਈ ਮੰਗ ਹੋਵੇ ਆਪਾਂ ਦੱਸ ਸਕੀਏ, ਕੋਈ ਚੁਆਇਸ ਹੋਵੇ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ NRI ਭਰਾਵਾਂ ਨੂੰ, ਜਾਂ ਆਪਾਂ ਬੇਨਤੀ ਕਰ ਦਈਏ ਕਲੱਬਾਂ ਨੂੰ ਵੀ ਇਹ ਮੁੰਡਿਆਂ ਦੇ ਲਈ ਖੜੋ।
ਬਸ ਆਹੀ ਆ ਬਈ, ਖੁਰਾਕ ਦਿੱਤੀ ਜਾਵੇ ਨਾ ਵੱਧ ਤੋਂ ਵੱਧ, ਬਸ ਹੋਰ ਆਪਾਂ ਕੋਈ।
ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਜਿਹੜੇ NRI ਵੀਰ ਵੀਡੀਓ ਦੇਖਣਗੇ, ਸੰਦੀਪ ਕਾਉਣੀ ਵਾਲਾ, ਜਰੂਰ ਇਸ ਭਰਾ ਦੀ ਵੱਧ ਤੋਂ ਵੱਧ ਜਿਹੜੀ ਹੈਲਪ ਕਰਿਓ ਜਿੰਨੀ ਵੀ ਹੋ ਸਕੇ। ਆਪਾਂ ਵੀਡੀਓ ਦੇ ਵਿੱਚ ਵੀ ਭਰਾ ਦਾ ਨੰਬਰ ਮੈਂਸ਼ਨ ਕਰਾਂਗੇ ਤੇ ਤਾਂ ਜੋ ਉਹਨੂੰ ਖੁਰਾਕ ਦੀ ਬਹੁਤ ਜ਼ਿਆਦਾ ਲੋੜ ਹੈ, ਘਰੋਂ ਬਹੁਤ ਜ਼ਿਆਦਾ ਗਰੀਬ ਹੈ। ਕਾਉਣੀ ਪਿੰਡ, ਜ਼ਿਲ੍ਹੇ ਮੁਕਤਸਰ ਦਾ ਇਹ ਖਿਡਾਰੀ ਹੈ। ਬਹੁਤ ਬਹੁਤ ਸੰਦੀਪ ਜਿਹੜੀਆਂ ਮੁਬਾਰਕਾਂ ਇੱਕ ਵਾਰ ਫੇਰ ਮੇਰੇ ਵੱਲੋਂ, Lakha Brar Okandwala ਵੱਲੋਂ। ਜਿੰਨੇ ਵੀ ਤੁਸੀਂ ਵੀਡੀਓ ਦੇਖਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਦਿਨ ਆਪਾਂ ਕਿਸੇ ਹੋਰ ਪਲੇਅਰ ਨੂੰ ਲੈ ਕੇ ਆਵਾਂਗੇ। ਇਹ ਸੀ ਸੰਦੀਪ ਕਾਉਣੀ ਵਾਲਾ। ਤੇ ਕੀ ਕੀ ਕੁਝ ਹੁਣ ਕਬੱਡੀ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਜਿੱਤ ਚੁੱਕੇ, ਇੱਕ ਜ਼ਰੂਰ ਦੱਸਿਓ।
ਪੈਸਾ ਬਈ ਆ, ਪੱਖੇ, ਵਾਸ਼ਿੰਗ ਮਸ਼ੀਨਾਂ, ਇੱਕ ਦੋ ਜਿੱਤੀਆਂ ਜੀ। ਬਸ ਆਹ ਢੋਲ ਝੋਲ
ਤੇ ਹੁਣ ਮਨ ਦੀ ਇੱਛਾ ਹੋਵੇ ਵੀ ਹੁਣ ਮੈਂ ਆਹ ਜਿੱਤਣਾ, ਉਹ ਇੱਛਾ ਜਿਹੜੀ ਰੱਬ ਪੂਰੀ ਕਰੇ।
ਬਸ ਆਹੀ ਵੀ
ਹਾਂ, ਮਨ ਦੀ ਇੱਛਾ ਸਭ ਤੋਂ ਪਹਿਲੀ ਇਹ ਹੈ ਵੀ ਉਹ ਮੁੰਡਾ ਇਹ ਓਪਨ ਦੇ ਵਿੱਚ ਜਾਵੇ। ਤੁਹਾਡੀਆਂ ਦੁਆਵਾਂ ਅਰਦਾਸਾਂ ਦੇ ਨਾਲ ਕਮੈਂਟਾਂ ਦੇ ਵਿੱਚ ਇਹ ਦੁਆਵਾਂ ਅਰਦਾਸਾਂ ਕਰਿਓ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਕਬੱਡੀ ਓਪਨ ਦੇ ਵਿੱਚ ਵਧੀਆ ਰੇਡਾਂ ਪਾਵੇ ਤੇ ਪਿੰਡ ਕਾਉਣੀ ਦਾ ਨਾਮ ਦੁਨੀਆ ਤੇ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ ਸੰਦੀਪ, ਸਤਿ ਸ਼੍ਰੀ ਅਕਾਲ।